ਉਹ ਮਾਰੀ, ਉਹ ਮਾਰੀ। ਆਹ ਟਾਈਮ ਦੇਖ ਲਓ ਨਾ, ਸਤਵੰਜਾ ਹੀ ਆ, ਤੁਹਾਨੂੰ ਕਿਹਾ ਨਾ।
ਸਰਬਜੀਤ ਹੈ।
ਕਿਹੜੀ ਇਹ ਘਰ ਹੈ, ਕੀ ਗੱਲਬਾਤ ਹੋਈ ਜੀ ਸਾਰੀ? ਦੀਵਾਰ ਟੁੱਟੀ।
ਇਹ ਮੁੰਡੇ ਨੇ ਨਾ ਦਾਰੂ ਪੀਤੀ ਸੀਗੀ, ਸ਼ਰਾਬ ਬਹੁਤ ਪੀਤੀ ਹੋਈ ਸੀਗੀ ਤੇ ਸ਼ਰਾਬ ਪੀ ਕੇ ਇਹਨੇ ਸਾਡੇ ਘਰ ਦੇ ਵਿੱਚ ਗੱਡੀ ਮਾਰੀ। ਹਾਂਜੀ, ਉਹ ਗੇਟ ਵੀ ਤੋੜਤਾ, ਐਕਟਿਵਾ ਵੀ ਤੋੜਤੀ, ਬਾਹਰ ਖਿੜਕੀਆਂ ਵੀ ਤੋੜਤੀਆਂ। ਸਾਡੇ ਬੰਦਾ ਇੱਕ ਸੀਗਾ, ਉਹਦੇ ਸੱਟਾਂ ਬਹੁਤ ਲੱਗੀਆਂ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਹੁਣੇ ਕਿੰਨੇ ਸਾਢੇ ਪੰਜ ਵਜੇ ਦੀ ਹੈ।
ਤੇ ਇਹ ਨਹੀਂ ਉਹ ਕੋਈ ਅਹ, ਕਿਸੇ ਦੀ ਲੱਗੀ ਵੀ ਸੱਟਾਂ ਸੁੱਟਾਂ ਵੀ?
ਹਾਂਜੀ, ਮੁੰਡੇ ਦੇ ਸੱਟਾਂ ਬਹੁਤ ਵੱਜੀਆਂ, ਕੱਚ ਵੱਜਿਆ ਉਹਦੇ।
ਜ਼ਿਆਦਾ ਲੱਗੀ?
ਹਾਂਜੀ ਹਾਂਜੀ।
ਪੁਲਿਸ ਆ ਗਈ, ਹੁਣ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ?
ਹਾਂਜੀ, ਸਾਨੂੰ ਇਨਸਾਫ ਚਾਹੀਦਾ। ਹੁਣ ਤਾਂ ਸਾਡੇ ਨਾਲ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਸਾਡੀ ਐਕਟਿਵਾ ਦਾ। ਹਾਂਜੀ।
ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਰਵਿੰਦਰ ਸਿੰਘ ਨਾਂ ਹੈ ਜੀ।
ਸਰ, ਜਿਹੜੀ ਇਹ ਘਟਨਾ ਵਾਪਰੀ, ਕੀ ਕਹਿਣਾ ਚਾਹੋਗੇ? ਕਿਹੜੀ ਜਗ੍ਹਾ ਹੋਇਆ ਜੀ ਸਾਰਾ?
ਇਹ ਜੀ ਨਿਊ ਹਰਗੋਬਿੰਦ ਨਗਰ ਮੇਨ ਰੋਡ ਤੇ ਹੋਇਆ ਜੀ, ਨਾਲਾ ਰੋਡ ਤੇ ਜੀ।
ਨਾਲਾ ਰੋਡ ਤੇ।
ਤੇ ਇਹ ਤਾਂ ਵਿਚਾਰੇ ਘਰ ਬੈਠੇ ਸੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ ਕਿਸੇ ਗੱਲ ਦਾ। ਇਹ ਗੱਡੀ ਵੱਜੀ ਹੈ ਆ ਕੇ, ਜਿੱਦਾਂ ਬੰਦਾ ਕਹਿੰਦਾ ਬਲਾਸਟ ਹੋਇਆ ਕੋਈ ਜੀ। ਤੇ ਜਦੋਂ ਦੇਖਿਆ ਘਰ ਦਾ ਗੇਟ ਗੂਟ ਟੁੱਟ ਕੇ ਅੰਦਰ ਕਮਰੇ 'ਚ ਆ ਗਿਆ ਜੀ, ਤੇ ਘਰ ਦਾ ਹੋਰ ਜਿਹੜਾ ਕਾਫੀ ਨੁਕਸਾਨ, ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਆ ਘਰ ਦੇ ਜੀ। ਉਹ ਸੱਟਾਂ ਸੁੱਟਾਂ ਵੀ ਵੱਜੀਆਂ ਇੱਕ ਦੋ ਬੰਦਿਆਂ ਦੇ ਵਿੱਚ ਜੀ।
ਤੇ ਗੱਡੀ ਵਾਲਾ ਡਰਿੰਕ ਵਗੈਰਾ ਕੀਤੀ ਜੀ?
ਗੱਡੀ ਵਾਲਾ ਦੇਖੋ ਜੀ, ਹੁਣ ਮੁਲਾ- ਮੁਲਾਜ਼ਾ ਹੋਏਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਉਹਨੇ ਡਰਿੰਕ ਕੀਤੀ ਹੈ ਕਿ ਕੀ ਕੀਤਾ ਜੀ। ਉਹਦਾ ਮੁਲਾਜ਼ਾ ਹੋਣ ਤੋਂ ਬਾਅਦ ਹੀ ਪਤਾ।
ਗੱਡੀ ਲਿਆ ਕੇ ਮਾਰੀ ਸਾਰੀ ਦੀਵਾਰ ਟੁੱਟੀ।
ਘਰ ਦਾ ਤੁਸੀਂ ਦਿਖਾ- ਦੇਖ ਸਕਦੇ ਹੋ ਜੀ, ਉਹਨੂੰ ਕਵਰ ਕਰ ਸਕਦੇ ਹੋ, ਦੇਖੋ ਤੁਸੀਂ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕੀ ਨੁਕ- ਤੁਹਾਡੇ ਸਾਹਮਣੇ ਹੀ ਆ ਜੀ ਸਾਰਾ। ਕਾਫੀ ਨੁਕਸਾਨ ਹੋਇਆ ਜੀ। ਮੌਕੇ ਤੇ ਪੁਲਿਸ ਆ ਗਈ ਜੀ, ਉਹਨਾਂ ਦੀ ਜਿਹੜੀ ਕਾਰਵਾਈ ਆ ਉਹ ਕਰਦੇ ਪਏ ਨੇ, ਗੱਡੀ ਥਾਣੇ ਲੈ ਚੱਲੇ ਆ ਜੀ।
ਸਰ, ਵੀਡੀਓ ਵਗੈਰਾ ਆਈ ਸਾਹਮਣੇ?
ਵੀਡੀਓ ਬਸ ਕੱਢਦੇ ਪਏ ਆ ਜੀ, ਵੀਡੀਓ ਥੋੜੀ ਦੇਰ ਤੱਕ ਉਹ ਵੀ ਸਾਹਮਣੇ ਆ ਜਾਏਗੀ।
ਉਹ ਜਿਹੜਾ ਅ, ਗੱਡੀ, ਕੀ ਗੱਲਬਾਤ ਹੋਈ ਜੀ? ਤੁਸੀਂ ਮੌਕੇ ਤੇ ਪਹੁੰਚੇ।
ਗੱਡੀ ਤੇਜ਼ ਰਫ਼ਤਾਰੀ ਆਈ ਆ, ਗੱਡੀ ਵਿੱਚ ਵੱਜੀ ਆ, ਨੁਕਸਾਨ ਹੋਇਆ। ਇਹ ਇਹ ਕੰਪਲੇਂਟ ਦੇਣਗੇ, ਜਿਵੇਂ ਵੀ ਦੇਣਗੇ ਆਪਾਂ ਉਵੇਂ ਕਰਾਂਗੇ ਜੀ।
ਸਰ, ਮੁੰਡੇ ਨੇ ਕੀ ਮੁੰਡਾ ਮੌਕੇ ਤੇ ਕਾਬੂ ਕਰ ਲਿਆ?
ਨਹੀਂ, ਮੁੰਡਾ ਨਹੀਂ ਮੌਕਾ ਨਾ, ਉਹਦੇ ਸੱਟ ਲੱਗੀ ਆ, ਉਹਨੂੰ ਹਸਪੀਟਲ ਲੈ ਗਏ।
ਨਹੀਂ ਮਿਲਿਆ? ਅੱਛਾ ਜੀ, ਤੇ ਸਰ ਹੋਰ ਕਿਸੇ ਸੱਟ ਵਗੈਰਾ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਨਹੀਂ।
ਸੱਟਾਂ ਵਗੈਰਾ ਲੱਗੀਆਂ ਹੋਰ ਕਿਸੇ?
ਨਹੀਂ ਨਹੀਂ, ਹੋਰ ਸੱਟਾਂ ਨਹੀਂ ਲੱਗੀਆਂ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤਾਂ ਜਿਵੇਂ ਵੀ ਇਹ ਕਹਿਣਗੇ, ਇਹਨਾਂ ਨੂੰ ਕੰਪਲੇਂਟ ਲੈਣੇ ਆ, ਜੋ ਵੀ ਕਹਿਣਗੇ ਆਪਾਂ ਉਵੇਂ ਕਰਾਂਗੇ।
ਸਰ, ਕੋਈ ਵੀਡੀਓ ਵਗੈਰਾ ਸਾਹਮਣੇ ਆਈ?
ਵੀਡੀਓ ਹਜੇ ਤੱਕ ਤਾਂ ਫੁਟੇਜ ਦੇਖ ਰਹੇ ਆ ਜੀ, ਹਜੇ ਤੱਕ ਕੋਈ ਸਾਹਮਣੇ ਨਹੀਂ ਆਈ, ਫੁਟੇਜ ਲੈਣੀ ਆ ਜੀ।